ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰ ਦੀਆਂ।
ਪਿੰਡ ਟੂਸੇ ਦੀ ਰਮਦਾਸੀਆਂ ਸਿੱਖ ਧਰਮਸ਼ਾਲਾ ਵਿੱਚ ਪਹਿਲੀ ਵਾਰ ਸਾਉਣ ਦੇ ਮਹੀਨੇ ਦੀਆਂ ਤੀਆਂ ਦਾ ਤਿਉਹਾਰ ਮੈਂਬਰ ਪੰਚਾਇਤ ਬੀਬੀ ਮਨਦੀਪ ਕੌਰ ਟੂਸਾ ਦੇ ਉਪਰਾਲੇ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਦੀਆਂ ਲੜਕੀਆਂ ਔਰਤਾਂ ਨੇ ਬੋਲੀਆਂ ਪਾਈਆਂ ਤੇ ਗਿੱਧੇ ਵਿੱਚ ਚੰਗਾ ਰੰਗ ਬੰਨਿਆ ਏ। ਡੀਜੇ ਲਗਾ ਕੇ ਲੜਕੀਆਂ ਖੂਬ ਨੱਚੀਆਂ ਨੇ। ਪੁਰਾਤਨ ਪੇਂਡੂ ਸੱਭਿਆਚਾਰ ਨਾਲ ਜੁੜੇ ਲੋਕ ਗੀਤ, ਬੋਲੀਆਂ, ਕਿੱਕਲੀ ਪੇਸ਼ ਕੀਤੀ ਗਈ। ਇਸ ਮੌਕੇ ਚਾਹ ਸਮੋਸਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਧਰਮਸ਼ਾਲਾ ਦੇ ਵਿਹੜੇ ਵਿੱਚ ਸਜੀਆਂ ਤੀਆਂ ਮੌਕੇ ਪੰਚ ਮਨਦੀਪ ਕੌਰ ਟੂਸਾ ਨੇ ਕਿਹਾ ਕਿ ਇਸ ਤਿਉਹਾਰ ਨੂੰ ਮਨਾਉਣਾ ਸਾਡਾ ਉਦੇਸ਼ ਪੰਜਾਬੀ ਵਿਰਸੇ ਨੂੰ ਪ੍ਰਫੁੱਲਤ ਕਰਨਾ ਹੈ, ਤਾਂ ਕਿ ਸਾਡੀ ਨਵੀਂ ਪੀੜ੍ਹੀ ਪੰਜਾਬੀ ਵਿਰਸੇ ਤੋਂ ਜਾਣੂ ਹੋ ਸਕੇ ਅਤੇ ਸੱਭਿਆਚਾਰ ਨਾਲ ਜੁੜੀ ਰਹੇ। ਇਸ ਮੌਕੇ ਤੀਆਂ ਦੇ ਤਿਉਹਾਰ ਤੇ ਹਾਜ਼ਰ ਛੋਟੀਆਂ ਬੱਚੀਆਂ ਨੂੰ ਛੋਟੀਆਂ ਕੁਰਸੀਆਂ, ਮੈਡਲ, ਟਰਾਫੀਆਂ ਨਾਲ ਸਨਮਾਨਿਤ ਵੀ ਕੀਤਾ ਗਿਆ। ਤੀਆਂ ਮੌਕੇ ਹਾਜ਼ਰ ਸਮੁੱਚੀਆਂ ਔਰਤਾਂ ਤੇ ਲੜਕੀਆਂ ਵੱਲੋਂ ਮੁੱਖ ਪ੍ਰਬੰਧਕ ਪੰਚ ਮਨਦੀਪ ਕੌਰ ਟੂਸਾ ਦਾ ਫੁਲਕਾਰੀ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਮੁੜ ਅਗਲੇ ਸਾਲ ਮਿਲਣ ਦੇ ਵਾਅਦੇ ਨਾਲ ਤੀਆਂ ਦੀ ਸਮਾਪਤੀ ਕੀਤੀ ਗਈ। ਗੁਰੂਸਰ ਸੁਧਾਰ ਤੋਂ ਜਗਪਾਲ ਸਿੰਘ ਸਿਵੀਆ ਦੀ ਰਿਪੋਰਟ।
ਅੱਜ ਇੱਥੇ ਤੀਆਂ ਮਨਾਈਆਂ ਗਈਆਂ ਨੇ, ਜਿਹੜੀ ਪੁਰਾਣੇ ਸਮੇਂ 'ਚ ਤੀਆਂ ਮਨਾਈ ਜਾਂਦੀਆਂ ਸੀ, ਅੱਜ ਦੇ ਤੀਆਂ 'ਚ ਕੀ ਫਰਕ ਆ?
ਬਹੁਤ ਵਧੀਆ, ਬਹੁਤ ਵਧੀਆ, ਫਰਕ ਕੋਈ ਵੀ ਨੀਗਾ, ਅੱਗੇ ਵਾਂਗੂ ਹੀ ਹੋਇਆ।
ਅੱਛਾ ਜੀ। ਪੁਰਾਣੇ ਸਮੇਂ ਵਾਂਗੂ ਬੋਲੀਆਂ ਪਈਆਂ?
ਹਾਂਜੀ।
ਫਰਕ ਤਾਂ ਹੈਗਾ ਜੀ, ਕੋਈ ਫਰਕ ਬੋਲ ਦਿਓ।
ਬੋਲਦਾ।
ਹਾਂਜੀ ਹਾਂਜੀ।
ਅੱਛਾ ਜੀ, ਅੱਗੇ ਕਹਿੰਦਾ ਡੀਜੇ ਨਹੀਂ ਸੀ ਲਾਉਂਦੇ, ਊਂ ਬੋਲੀਆਂ ਪਾਉਂਦੀਆਂ ਸੀ ਕੁੜੀਆਂ।
ਠੀਕ ਹੈ ਜੀ।
ਹੁਣ ਅੱਜ ਹਾਂਜੀ, ਅੱਗੇ ਅੱਜ ਕੱਲ੍ਹ ਡੀਜਿਆਂ ਤੇ ਬੋਲੀਆਂ ਪੈਂਦੀਆਂ ਨੇ, ਕੁੜੀਆਂ ਨੂੰ ਬੋਲੀਆਂ ਆਉਂਦੀਆਂ ਨਹੀਂ।
ਹੁਣ ਬੋਲੀਆਂ ਦਾ ਜ਼ਿਆਦਾ ਜੋਸ਼ ਸੀ ਹੁਣ। ਅੱਜ ਕੱਲ੍ਹ ਕੀ ਹੈ ਜੀ? ਹਾਂ ਹਾਂਜੀ ਭੈਣੇ, ਕੀ ਕਹਿਣਾ ਚਾਹੁੰਦੇ ਤੁਸੀਂ ਤੀਆਂ ਵਾਲੇ ਬਾਰੇ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਸਾਡੀ ਪੰਚਾਇਤ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹਨੇ ਸਾਡੇ ਧਰਮਸ਼ਾਲਾ ਦੇ ਵਿੱਚ ਆ ਕੇ ਰੌਣਕਾਂ ਲਾਈਆਂ, ਸਾਡੀਆਂ ਸਾਰੀਆਂ ਦੀ ਖੁਸ਼ੀਆਂ ਨੂੰ ਇਹਨਾਂ ਨੇ ਸਮਝਿਆ।
ਕੀ ਨਾਮ ਆ ਤੁਹਾਡੇ ਮੈਂਬਰ ਪੰਚਾਇਤ ਦਾ ਜੀ?
ਕਦੇ ਸਾਡੇ ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਇਹਨਾਂ ਦਾ ਉਪਰਾਲਾ ਜੀ ਇਹ?
ਹਾਂਜੀ ਹਾਂਜੀ, ਇਹਨਾਂ ਦਾ ਉਪਰਾਲਾ। ਕਦੇ ਸਾਡੇ ਇੱਥੇ ਤੀਆਂ ਨਹੀਂ ਮਨਾਈਆਂ ਗਈਆਂ, ਅੱਜ ਪਹਿਲੀ ਵਾਰ ਇੱਕਣ ਹੋਇਆ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਅੱਗੇ ਤੋਂ ਵੀ ਇਹੀ ਚਾਹੁੰਦੇ ਹਾਂ ਵੀ ਇੱਕਣ ਹੀ ਤੀਆਂ ਮਨਾਈਆਂ ਜਾਣ।
ਹਾਂਜੀ, ਬਹੁਤ ਵਧੀਆ ਸਾਡੇ ਤੀਆਂ ਦਾ ਤਿਉਹਾਰ ਆ, ਸਾਉਣ ਦੇ ਆ ਜੀ। ਸਾਉਣ ਦੇ ਵਿੱਚ ਅੱਗੇ ਕੁੜੀਆਂ ਕੁੜੀਆਂ ਸਾਰੀਆਂ ਸਹੁਰਿਆਂ ਤੋਂ ਆਉਂਦੀਆਂ ਹੁੰਦੀਆਂ ਸੀਗੀਆਂ ਅਤੇ ਤੀਆਂ ਮਨਾਉਂਦੀਆਂ ਹੁੰਦੀਆਂ ਸੀਗੀਆਂ। ਉਹ ਹੁਣ ਵਿਰਸੇ ਨੂੰ ਭੁੱਲ ਚੱਲੇ ਸੀਗੇ ਅਤੇ ਅੱਜ ਸਾਡੇ ਪਿੰਡ ਤੀਆਂ ਮਨਾਈਆਂ, ਸਾਨੂੰ ਬਹੁਤ ਖੁਸ਼ੀ ਹੋਈ ਆ ਅਤੇ ਮੈਂਬਰ ਸਾਹਿਬ ਦੀ ਧੰਨਵਾਦ ਅਤੇ ਭੈਣਾਂ ਦਾ ਧੰਨਵਾਦ, ਜਿਨ੍ਹਾਂ ਨੇ ਜਾਣੀ ਕਿ ਰਲ ਮਿਲ ਕੇ ਤੀਆਂ ਮਨਾਈਆਂ ਨੇ ਅੱਜ। ਅਤੇ ਛੋਟੀਆਂ ਬੱਚੀਆਂ ਨੇ ਵੀ, ਸਾਰੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਸਹੁਰਿਆਂ ਤੋਂ ਆ ਕੇ ਸਾਰੀਆਂ ਨੇ ਬਹੁਤ ਵਧੀਆ ਤੀਆਂ ਮਨਾਈਆਂ।
ਕਿੰਨਾ ਕੁ ਖੁਸ਼ੀ ਹੋਈ ਅੱਜ ਇੱਥੇ?
ਬਹੁਤ ਖੁਸ਼ੀ ਹੋਈ ਹੈ ਵੀਰ ਜੀ, ਸਾਨੂੰ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਆ। ਹਰੇਕ ਵਾਰੀ ਇਹੀ ਸੰਦੇਸ਼ਾ ਦਿੰਦੇ ਹਾਂ ਵੀ ਸਾਉਣ ਦੇ ਮਹੀਨੇ ਦੇ ਵਿੱਚ ਇਵੇਂ ਕੁੜੀਆਂ ਇਕੱਠੀਆਂ ਹੋਣ ਅਤੇ ਸਾਉਣ ਦਾ ਮਹੀਨੇ ਦੇ ਵਿੱਚ ਤੀਆਂ ਕੁੜੀਆਂ ਇਕੱਠੀਆਂ ਹੋ ਕੇ ਆਪਦਾ ਖੁਸ਼ੀ ਮਨਾਉਣ।
ਤੁਹਾਡਾ ਸੁਨੇਹਾ ਇਹੀ ਆ ਵੀ ਮੋਬਾਈਲਾਂ ਦੀ ਜ਼ਿੰਦਗੀ ਚੋਂ ਨਿਕਲ ਕੇ ਰੌਣਕਾਂ ਦੇ ਵਿਹੜੇ ਆਓ।
ਹਾਂ ਹਾਂਜੀ ਹਾਂਜੀ ਇਹੀ ਮਸਲੇ ਹਾਂਜੀ, ਰੌਣਕਾਂ ਦੇ ਵਿਹੜੇ। ਪੁਰਾਣਾ ਕਲਚਰ ਨੂੰ ਹੁਣ ਨਵਾਂ ਕਲਚਰ ਬਣਾਉਣ ਲੱਗਿਆ, ਬਹੁਤ ਬਹੁਤ ਵਧੀਆ ਖੁਸ਼ੀ ਹੋਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅਤੇ ਮੈਂ ਮਨਦੀਪ ਕੌਰ, ਪੰਚਾਇਤ ਮੈਂਬਰ ਪਿੰਡ ਟੂਸਿਆਂ ਤੋਂ। ਅਤੇ ਜੋ ਸਾਡੀਆਂ ਬੀਬੀਆਂ ਤੀਆਂ ਦੇ ਤਿਉਹਾਰ 'ਤੇ ਇਕੱਠੀਆਂ ਹੋਈਆਂ ਨੇ, ਬੱਚੀਆਂ ਇਕੱਠੀਆਂ ਹੋਈਆਂ ਨੇ ਜਾਂ ਸਾਡੀਆਂ ਭੈਣਾਂ ਇਕੱਠੀਆਂ ਹੋਈਆਂ ਨੇ, ਇਹਨਾਂ ਦਾ ਪਹਿਲਾਂ ਤਾਂ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਇਸੇ ਤਰ੍ਹਾਂ ਹੀ ਸਾਰੀਆਂ ਇਕੱਠੀਆਂ ਹੁੰਦੀਆਂ ਰਹਿਣ, ਹਰ ਸਾਲ ਦੇ ਸਾਲ ਇੱਦਾਂ ਹੀ ਮਨਾਉਂਦੇ ਰਹੀਏ ਅਸੀਂ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਆਪਾਂ ਕੋਈ ਨਹੀਂ ਜ਼ਰੂਰ ਪੂਰੀ ਕਰਾਂਗੇ। ਬਾਕੀ ਮੇਰੇ ਵੱਲੋਂ ਇਹੀ ਆ ਕਿ ਇੱਦਾਂ ਹੀ ਇਕੱਠੀਆਂ ਹੋ ਕੇ ਧੀਆਂ ਸਾਰੀਆਂ ਇਕੱਠੀਆਂ ਹੋਣ, ਜਿਹੜੀਆਂ ਆਪਣੀਆਂ ਇੱਥੋਂ ਦੀਆਂ ਨੂੰਹਾਂ ਵਾਂ ਅਤੇ ਇੱਥੋਂ ਦੀਆਂ ਧੀਆਂ ਨੇ, ਇੱਥੋਂ ਦੀਆਂ ਬੱਚੀਆਂ ਨੇ, ਸਾਰੀਆਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਤਿਉਹਾਰ ਨੂੰ ਮਨਾਉਂਦੀਆਂ ਰਹਿਣ।
ਜਿਵੇਂ ਕਿ ਆਪਾਂ ਪਿਛਲੇ ਸਮੇਂ 'ਚ ਦੇਖਿਆ, ਬੱਚਿਆਂ ਨੂੰ ਜਾਂ ਖਾਸ ਕਰ ਕੁੜੀਆਂ ਨੂੰ ਵੀ ਕੁੱਖ 'ਚ ਹੀ ਮਾਰ ਦਿੱਤਾ ਜਾਂਦਾ ਸੀ, ਧੀਆਂ ਨੂੰ ਇੱਕ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਧੀਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਸੀ, ਪੁੱਤਾਂ ਦੇ ਬਰਾਬਰ ਨਹੀਂ ਸਮਝਦੇ, ਪਰ ਅੱਜ ਦਾ ਮਾਹੌਲ ਜਿਹੜਾ ਧੀਆਂ ਮੁੰਡਿਆਂ ਤੋਂ ਜ਼ਿਆਦਾ ਨੇ ਤੇ ਮਾਪਿਆਂ ਦੀ ਹਰ ਪਲ ਹਨਾ ਸੁੱਖ ਭਾਲਦੀਆਂ ਨੇ।
ਹਾਂਜੀ ਹਾਂਜੀ। ਧੀਆਂ ਤਾਂ ਹਾਂਜੀ ਹਾਂਜੀ ਬਿਲਕੁਲ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
ਬਸ ਇਹਦੇ 'ਚ ਇਹੀ ਕਹਿਣਾ ਚਾਹੁੰਦੇ ਵੀ ਧੀਆਂ ਨੂੰ ਕੁੱਖਾਂ 'ਚ ਨਾ ਮਾਰੋ ਜੀ, ਧੀਆਂ ਨਾਲ ਹੀ ਘਰ ਦੀਆਂ ਰੌਣਕਾਂ ਨੇ। ਜੇ ਧੀ ਆ ਤਾਂ ਮਾਂ ਵਾ, ਜੇ ਮਾਂ ਵਾ ਤਾਂ ਧੀ ਆ, ਠੀਕ ਹੈ ਜੀ। ਧੀਆਂ ਨਾਲ ਹੀ ਸਾਰਾ ਬਹਾ ਵਿਹੜਾ ਸੱਜਦਾ ਨੇ। ਜਿਹੜੇ ਹਿਸਾਬ ਨਾਲ ਅੱਜ ਆਪਾਂ ਕੰਜਕਾਂ ਬਿਠਾਉਣ ਨੂੰ ਕੁੜੀਆਂ ਲੱਭਦੇ ਨੇ, ਜੇ ਆਪਾਂ ਕੁੱਖਾਂ ਦੇ ਵਿੱਚ ਨਾ ਧੀਆਂ ਨੂੰ ਮਾਰਾਂਗੇ ਤਾਂ ਕਦੇ ਵੀ ਆਪਾਂ ਨੂੰ ਕੰਜਕਾਂ ਲੱਭਣ ਦੀ ਲੋੜ ਨਹੀਂ ਪਊਗੀ, ਆਪਣੇ ਘਰ ਦੇ ਵਿੱਚ ਹੀ ਕੰਜਕਾਂ ਹੋਣਗੀਆਂ, ਠੀਕ ਹੈ ਜੀ। ਤੀਆਂ ਦੇ ਤਿਉਹਾਰ 'ਤੇ ਆਪਾਂ ਹੁਣ ਕੁੜੀਆਂ ਇਕੱਠੀਆਂ ਕਰਦੇ ਹਾਂ, ਇਕੱਠੀਆਂ ਹੁੰਦੀਆਂ ਨੇ। ਜੇ ਆਪਾਂ ਧੀਆਂ ਨੂੰ ਜਨਮ ਦੇਵਾਂਗੇ ਜੀ ਤਾਂ ਹੀ ਆ, ਮੁੰਡਿਆਂ ਨਾਲੋਂ ਧੀਆਂ ਅੱਜ ਕੱਲ੍ਹ ਬਾ ਜ਼ਿਆਦਾ ਤਰੱਕੀ ਕਰ ਰਹੀਆਂ ਨੇ, ਮਾਂ ਪਿਓ ਦਾ ਨਾਂ ਰੋਸ਼ਨ ਕਰ ਰਹੀਆਂ ਨੇ। ਬਾਕੀ ਮੈਂ ਧੀਆਂ ਨੂੰ ਵੀ ਕਹੂੰਗੀ ਵੀ ਮਾਂ ਪਿਓ ਦਾ ਨਾਂ ਰੋਸ਼ਨ ਹੀ ਕਰਨ, ਧੀਆਂ ਤਰੱਕੀ 'ਚ ਲਿਜਾਣ, ਮਾਂ ਪਿਓ ਨੂੰ ਕਦੇ ਵੀ ਕਿਸੇ ਤਰ੍ਹਾਂ ਦਾ ਲਾਂਭਾ ਨਾ ਦਿਵਾਉਣ।
ਹਾਂਜੀ ਭੈਣ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਕੌਰ।
ਕੀ ਸੰਦੇਸ਼ ਦੇਣਾ ਚਾਹੁੰਦੇ ਇਸ ਤੀਆਂ ਵਾਲੇ ਦਿਨ ਜੀ?
ਮੈਂ ਤਾਂ ਸੰਦੇਸ਼ ਬਸ ਇਹੀ ਦੇਣਾ ਚਾਹੁੰਦਾ ਵੀ ਜਿਵੇਂ ਅਸੀਂ ਅੱਜ ਇਕੱਠੇ ਹੋਏ ਹਾਂ ਸਾਰੇ ਭੈਣਾਂ ਭਾਈ, ਜਿਹੜੇ ਵੀ ਕੋਈ ਪਿਛਲੀਆਂ ਨੇਗੀਆਂ, ਇੱਥੇ ਦੀ ਕੁੜੀਆਂ ਰਹਿੰਦੀਆਂ ਨੇਗੀਆਂ, ਵੀ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਸਾਰੇ ਭੈਣ ਭਾਈ ਨੇ ਸਹਿਯੋਗ ਦਿੱਤਾ ਵਾ ਤੇ ਇਸ ਤੀਆਂ ਦਾ ਤਿਉਹਾਰ ਮਨਾਇਆ ਵਾ। ਇਸੇ ਤਰ੍ਹਾਂ ਅਸੀਂ ਸਾਰੇ ਰਲ ਕੇ ਅਗਲੇ ਸਾਲ ਵੀ ਮਨਾਈਏ ਤੇ ਸਾਨੂੰ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਵਾ, ਅਸੀਂ ਉਹਨਾਂ ਦੇ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ ਅੱਜ ਕੰਮ ਕਾਰ ਭੁੱਲ ਗਏ ਘਰ ਦੇ ਹੀ ਸਾਰੇ?
ਹਾਂਜੀ ਹਾਂਜੀ, ਕੰਮ ਕਾਰ ਜੀ ਕਰਿਆ ਅਸੀਂ ਸਾਰੇ।
ਅੱਛਾ ਅੱਛਾ, ਠੀਕ ਹੈ ਜੀ। ਯਾਨੀ ਕਿ ਘਰ ਦੀ ਜ਼ਿੰਮੇਵਾਰੀ ਦੇ ਨਾਲ ਨਾਲ ਜਿਹੜਾ ਤੀਆਂ ਦਾ ਤਿਉਹਾਰ ਉਹ ਵੀ ਤੁਸੀਂ ਮਨਾਇਆ?
ਹਾਂਜੀ ਹਾਂਜੀ, ਸ਼ੌਂਕ ਅੱਜ ਸਾਡੇ ਪੂਰੇ ਹੋਏ ਨੇ ਜੀ।
ਠੀਕ ਹੈ ਜੀ। ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਵੀ ਮੋਬਾਇਲ ਚੋਂ ਨਿਕਲਣ ਤੇ ਬਸ ਗਿੱਧੇ ਭੰਗੜੇ ਚ ਆਉਣ।
ਠੀਕ ਹੈ ਜੀ। ਬਹੁਤ ਵਧੀਆ ਸੰਦੇਸ਼ ਹੈ।
ਹਾਂਜੀ, ਪੜ੍ਹਾਈ ਕਰਨ ਤੇ ਕੋਈ ਵੀ ਇਹੋ ਜਿਹੀ ਗੱਲ ਨਾ ਕਰਨ ਜਿਨ੍ਹਾਂ ਨਾਲ ਪਿੰਡ ਦਾ ਨਾਂ ਖਰਾਬ ਹੋਵੇ।
ਬਹੁਤ ਧੰਨਵਾਦ।